ਮੱਲੇ ਪਿੰਡ ਵਿੱਚ ਬਾਬਾ ਸਾਧੂ ਜੀ ਦੇ ਨਾਲ ਵਿਆਹੇ ਹੋਏ ਸਨ। ਇਹਨਾਂ ਦੇ ਪੰਜ ਪੁੱਤਰ ਸਨ, ਭਾਈ ਸੰਗੋ ਸ਼ਾਹ, ਭਾਈ ਜੀਤਮਲ, ਮੋਹਰੀ ਚੰਦ, ਗੁਲਾਬ ਚੰਦ, ਗੰਗਾ ਰਾਏ। ਇਹ ਸਾਰਾ ਪਰਿਵਾਰ ਵਿਸ਼ੇਸ਼ ਤੌਰ ਤੇ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਦੇ ਵਿਆਹ ਦੇ ਵਿੱਚ ਸ਼ਾਮਲ ਹੋਣ ਵਾਸਤੇ ਆਨੰਦਪੁਰ ਦੀ ਪਵਿੱਤਰ ਪਾਵਨ ਧਰਤੀ ਤੇ ਪਹੁੰਚਿਆ ਹੈ। ਹਜ਼ਾਰਾਂ ਸੰਗਤਾਂ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਦਾ ਵਿਆਹ ਵੇਖਣ ਵਾਸਤੇ ਆਨੰਦਪੁਰ ਦੀ ਪਵਿੱਤਰ ਪਾਵਨ ਧਰਤੀ ਤੇ ਜਿਵੇਂ ਪਹੁੰਚ ਰਹੀਆਂ ਨੇ, ਉਸ ਵੇਲੇ ਦਾ ਵੇਰਵਾ ਕਵੀਸ਼ਰੀ ਜਥਾ ਆਪ ਜੀ ਦੀ ਸੇਵਾ ਵਿੱਚ ਇਉਂ ਕਹਿ ਰਿਹਾ ਜੀ।
ਜਦ ਸੁਣਿਆ ਸੰਗਤ ਨੇ ਦਸਵੇਂ ਗੁਰਾਂ ਨੇ ਵਿਆਹ ਰਚਾਇਆ, ਇੱਕ ਨਵਾਂ ਲਾਹੌਰ ਰਚ ਕੇ ਕਾਰਜ ਜੀਤਾਂ ਨਾਲ ਰਚਾਇਆ।
ਪੜ੍ਹ ਚਿੱਠੀਆਂ ਸੰਗਤਾਂ ਨੇ, ਚਿੱਠੀਆਂ ਸਤਿਗੁਰ ਜੋ ਲਖਵਾਈਆਂ, ਵਿਆਹ ਵੇਖਣ ਸਤਿਗੁਰ ਦਾ ਸੰਗਤਾਂ ਚੱਲ ਹਜ਼ਾਰਾਂ ਆਈਆਂ।
ਜਦ ਸੁਣਿਆ ਸੰਗਤ ਨੇ ਦਸਵੇਂ ਗੁਰਾਂ ਨੇ ਵਿਆਹ ਰਚਾਇਆ, ਇੱਕ ਨਵਾਂ ਲਾਹੌਰ ਰਚ ਕੇ ਕਾਰਜ ਜੀਤਾਂ ਨਾਲ ਰਚਾਇਆ।
ਪੜ੍ਹ ਚਿੱਠੀਆਂ ਸੰਗਤਾਂ ਨੇ, ਚਿੱਠੀਆਂ ਸਤਿਗੁਰ ਜੋ ਲਖਵਾਈਆਂ, ਵਿਆਹ ਵੇਖਣ ਸਤਿਗੁਰ ਦਾ ਸੰਗਤਾਂ ਚੱਲ ਹਜ਼ਾਰਾਂ ਆਈਆਂ।
ਕਾਬਲ ਕਸ਼ਮੀਰੋਂ ਤੇ ਰਲ ਕੇ ਤੁਰ ਪਈ ਸੰਗਤ ਪਸ਼ੌਰੋਂ, ਪਈ ਰਲ ਕੇ ਤੁਰ ਪਈ ਸੰਗਤ ਪਸ਼ੌਰ, ਕੁਝ ਨਾਲ ਲਾਹੌਰੀਆਂ ਦੇ ਚੱਲ ਕੇ ਆ ਗਏ ਲੋਕ ਲਾਹੌਰ।
ਜੀਤਾਂ ਦੇ ਵਿਆਹਵਣ ਨੂੰ ਰਲ ਕੇ ਤੁਰਨ ਚਾਚੀਆਂ ਤਾਈਆਂ, ਵਿਆਹ ਵੇਖਣ ਸਤਿਗੁਰ ਦਾ ਸੰਗਤਾਂ ਚੱਲ ਹਜ਼ਾਰਾਂ ਆਈਆਂ।
ਰਲ ਸੰਗਤ ਮਾਲਵੇ ਦੀ ਵੇਖਣ ਤੁਰ ਪਈ ਨਿਆਰੀ ਲੀਲਾ, ਆ ਮਰਦ ਕਪੂਰੇ ਨੇ ਕਰਿਆ ਭੇਟ ਗੁਰਾਂ ਨੂੰ ਨੀਲਾ।
ਆਪਣੇ ਚਰਨਾਂ ਨਾਲ ਸਾਨੂੰ ਤਾਰ ਮੇਰਾ ਦਿਆ ਸਾਈਆਂ, ਵਿਆਹ ਵੇਖਣ ਸਤਿਗੁਰ ਦਾ ਸੰਗਤਾਂ ਚੱਲ ਹਜ਼ਾਰਾਂ ਆਈਆਂ।
ਤੁਰ ਪਏ ਪਿੰਡ ਮੱਲੇ ਤੋਂ ਗੁਰ ਕੀ ਭੂਆ ਦੇ ਪੁੱਤਰ ਪਿਆਰੇ, ਜਿਵੇਂ ਰਲ ਕੇ ਪੰਜ ਪਾਂਡੇ ਚੱਲ ਕੇ ਆ ਗਏ ਕ੍ਰਿਸ਼ਨ ਦੁਆਰੇ।
ਅੱਜ ਮਾਤਾ ਗੁਜਰੀ ਨੂੰ ਦਿੰਦਾ ਰਲ ਕੇ ਜਗਤ ਵਧਾਈਆਂ, ਵਿਆਹ ਵੇਖਣ ਸਤਿਗੁਰ ਦਾ ਸੰਗਤਾਂ ਚੱਲ ਹਜ਼ਾਰਾਂ ਆਈਆਂ।
ਤੁਰ ਪਿਆ ਅਸਾਮ ਵਿੱਚ ਰਾਜਾ ਲੈ ਹਾਥੀ ਪ੍ਰਸ਼ਾਦੀ, ਬਈ ਰਾਜਾ ਲੈ ਹਾਥੀ ਪ੍ਰਸ਼ਾਦੀ, ਵੇਖਣ ਲਈ ਅੱਖੀਆਂ ਨਾਲ ਸ੍ਰੀ ਗੁਰੂ ਗੋਬਿੰਦ ਸਿੰਘ ਦੀ ਸ਼ਾਦੀ।
ਕੁੱਲ ਜੱਗ ਤੋਂ ਵੱਖਰੀਆਂ ਚੀਜ਼ਾਂ ਉਸਨੇ ਭੇਟ ਚੜਾਈਆਂ, ਵਿਆਹ ਵੇਖਣ ਸਤਿਗੁਰ ਦਾ ਸੰਗਤਾਂ ਚੱਲ ਹਜ਼ਾਰਾਂ ਆਈਆਂ।
ਗੱਲ ਹਜ਼ਾਰਾਂ ਦੀ ਸੰਗਤ ਚੱਲ ਕੇ ਆ ਗਈ ਲੱਖਾਂ, ਸਜ ਰਿਹਾ ਆਨੰਦਪੁਰ ਸੀ ਕੈਸਾ ਅਜਬ ਨਜ਼ਾਰਾ ਦੱਸਾਂ।
ਰਹੇ ਭੰਡਾਰੇ ਸੀ ਵਰਤਣਾ ਲੱਡੂ ਤੇ ਮਠਿਆਈਆਂ, ਵਿਆਹ ਵੇਖਣ ਸਤਿਗੁਰ ਦਾ ਸੰਗਤਾਂ ਚੱਲ ਹਜ਼ਾਰਾਂ ਆਈਆਂ, ਵਿਆਹ ਵੇਖਣ ਸਤਿਗੁਰ ਦਾ ਸੰਗਤਾਂ ਚੱਲ ਹਜ਼ਾਰਾਂ ਆਈਆਂ।
ਇਤਿਹਾਸ ਦੀ ਕਦਰ ਅੰਦਰ ਸਤਿਕਾਰਯੋਗ ਸਰਦਾਰ ਬਲਵੀਰ ਸਿੰਘ ਜੀ, ਬੀਬੀ ਪਰਮਜੀਤ ਕੌਰ, ਸਮੁੱਚੇ ਪਰਿਵਾਰ ਵੱਲੋਂ ਹੋਰ ਬਹੁਤ ਸਾਰਾ ਮਾਣ ਤੇ ਸਤਿਕਾਰ ਆਇਆ ਹੈ। ਵੀਰ ਮਨਿੰਦਰਜੀਤ ਸਿੰਘ ਦੇ ਚਾਚਾ ਜੀ ਸਰਦਾਰ ਸੁਖਵਿੰਦਰ ਸਿੰਘ ਜੀ ਜੀਤਾ JCB ਵਾਲੇ, ਉਹਨਾਂ ਵੱਲੋਂ ਵੀ ਉਹਨਾਂ ਦੇ ਸਮੁੱਚੇ ਪਰਿਵਾਰ ਵੱਲੋਂ ਹੋਰ ਬਹੁਤ ਸਾਰਾ ਮਾਣ ਸਤਿਕਾਰ ਆਇਆ ਹੈ। ਸਮੁੱਚੀਆਂ ਸੰਗਤਾਂ ਵੱਲੋਂ, ਮਾਤਾਵਾਂ ਵੱਲੋਂ, ਭੈਣਾਂ ਵੱਲੋਂ, ਨਗਰ ਨਿਵਾਸੀਆਂ ਵੱਲੋਂ, ਸਾਕ ਸੰਬੰਧੀਆਂ ਵੱਲੋਂ ਬਹੁਤ ਸਾਰਾ ਮਾਣ ਤੇ ਸਤਿਕਾਰ ਆਇਆ। ਸਤਿਗੁਰੂ ਜੀ ਰਹਿਮਤ ਕਰਨ, ਸਭਨਾਂ ਦੀ ਹਾਜ਼ਰੀ ਦਰ ਤੇ ਪ੍ਰਵਾਨ ਕਰਨ, ਚੜ੍ਹਦੀ ਕਲਾ ਤੰਦਰੁਸਤੀ ਦੀਆਂ ਦਾਤਾਂ, ਹਰ ਮੈਦਾਨ ਫਤਿਹ ਬਖਸ਼ਿਸ਼ ਕਰਨ। ਕਲਗੀਧਰ ਪਾਤਸ਼ਾਹ ਮਹਾਰਾਜ ਜੀ ਦਾ ਵਿਆਹ ਵੇਖਣ ਵਾਸਤੇ ਹਜ਼ਾਰਾਂ ਸੰਗਤਾਂ ਆਨੰਦਪੁਰ ਦੀ ਪਵਿੱਤਰ ਪਾਵਨ ਧਰਤੀ ਨੂੰ ਚਾਲੇ ਪਾ ਰਹੀਆਂ ਨੇ ਔਰ ਆਨੰਦਪੁਰ ਦੀ ਪਵਿੱਤਰ ਪਾਵਨ ਧਰਤੀ ਤੇ ਰੌਣਕਾਂ ਲੱਗਣੀਆਂ ਸ਼ੁਰੂ ਹੋ ਗਈਆਂ। ਇੱਧਰ ਲਾਹੌਰ ਨਿਵਾਸੀਆਂ ਨੇ, ਭਾਈ ਹਰਜਸ ਦੇ ਪਰਿਵਾਰ ਨੇ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਦੇ ਚਰਨਾਂ ਵਿੱਚ ਬੇਨਤੀ ਕੀਤੀ ਸੀ, ਮਹਾਰਾਜ ਬਰਾਤ ਲਾਹੌਰ ਲੈ ਕੇ ਆਇਓ। ਉਸ ਵੇਲੇ ਸਤਿਗੁਰਾਂ ਨੇ ਆਖ ਦਿੱਤਾ ਸੀ ਕਿ ਅਸੀਂ ਬਰਾਤ ਲੈ ਕੇ ਲਾਹੌਰ ਨਹੀਂ ਆਵਾਂਗੇ। ਮਹਾਰਾਜ ਕਹਿਣ ਲੱਗੇ ਕਿ ਇੱਕ ਤਾਂ ਲਾਹੌਰ ਉਹ ਸ਼ਹਿਰ ਹੈ ਜਿਸ ਲਾਹੌਰ ਅੰਦਰ ਸਾਡੇ ਵੱਡੇ ਗੁਰੂ ਸਾਹਿਬਾਨਾਂ ਤੇ ਅੰਮ੍ਰਿਤ ਵੇਲੇ ਵੀ ਜ਼ੁਲਮ ਤੇ ਤਸ਼ੱਦਦ ਹੁੰਦਾ ਰਿਹਾ। ਮਹਾਰਾਜ ਕਹਿਣ ਲੱਗੇ, ਦੂਸਰੀ ਗੱਲ, ਧੀਰ ਮੱਲ ਵਰਗੇ ਪਰਾਈ ਤਾਤ ਰੱਖਦੇ ਨੇ, ਅਸੀਂ ਆਪਣੀ ਸ਼ਕਤੀ ਨੂੰ ਉਸਾਰੂ ਕੰਮਾਂ ਦੇ ਵਿੱਚ ਲਾਉਣਾ।